punjabi movie ਦੇਖ ਕੇ ਜਾਇਓ, ਬੜਾ ਹਾਸਾ ਵਾ, ਦੇਖਿਓ।
ਚੱਲ ਗਾ।
ਉੱਚਾ ਦਰ ਸ਼ੇਰਾਂ ਵਾਲੀ ਦਾ, ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਸ਼ੇਰਾਂ ਵਾਲੀ ਦਾ।
ਇਹ ਤੂੰ ਕੀ ਗਾ ਰਿਹਾ ਹੈ?
ਹਰੇਕ ਪ੍ਰੋਗਰਾਮ ਤੋਂ ਪਹਿਲਾਂ ਧਾਰਮਿਕ ਗੀਤ ਲਾਉਣਾ ਬਹੁਤ ਜ਼ਰੂਰੀ ਹੁੰਦਾ ਨਾ। ਰੋਮਾਂਟਿਕ ਸੁਣਨਾ ਨਾ, ਰੋਮਾਂਟਿਕ, ਰੋਮਾਂਟਿਕ ਲਾਓ, ਰੋਮਾਂਟਿਕ Song ਸੁਣੋ, ਰੋਮਾਂਟਿਕ Song ਸੁਣੋ, ਰੋਮਾਂਟਿਕ Song ਸੁਣੋ।
ਤੁਮ ਤੋ ਠਹਿਰੇ ਪਰਦੇਸੀ, ਸਾਥ ਕਿਆ ਨਿਭਾਓਗੇ? ਬਾਬਾ ਦੇ, ਬਾਬਾ ਦੇ ਦੇ, ਬਾਬਾ ਦੇ, ਬਾਬਾ।
ਓ ਗੌਡ, ਬਸ! ਮੈਨੂੰ ਲੱਗਦਾ ਤੇਰੇ ਸੁਪਨੇ 'ਚ ਮੈਂ ਨਹੀਂ, ਮਾਤਾ ਆਈ ਸੀ। ਤੂੰ ਜਗਰਾਤਿਆਂ ਤੇ ਗਾ, ਤੇਰੀ ਲਾਈਫ ਸੈੱਟ ਹੋ ਜੂ। ਇਡੀਅਟ।
ਖੜ ਜਾ ਸਾਲਿਆ ਗੈਂਡਿਆ ਜਿਹਾ, ਤੈਨੂੰ।
ਲਾਲੀ, ਲਾਲੀ।
ਸਾਲਿਆ, ਮੇਰਾ ਮਨ ਕੁੜੀ ਲਈ ਚੰਚਲ ਸੀ, ਤੂੰ ਮੈਨੂੰ ਨਰਿੰਦਰ ਚੰਚਲ ਬਣਾ ਕੇ ਰੱਖਤਾ।
ਮੈਨੂੰ ਕੀ ਪਤਾ ਸੀ ਇਹ ਧਾਰਮਿਕ ਭਿਖਾਰੀ ਆ ਯਾਰ।
ਸਾਲਿਆ, ਤੈਨੂੰ ਮੇਰੇ ਲਈ